ਚੋਣ ਜਾਬਤੇ ਦੌਰਾਨ ਸ਼ਹਿਰ ਵਿੱਚ ਚੋਰਾਂ ਨੇ ਇੱਕ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਆਪਣੀ ਲੜਕੀ ਕੋਲ AMERICA ਗਏ ਸਾਬਕਾ AIR FORCE ਅਧਿਕਾਰੀ ਦੇ ਘਰ ਚੋਰਾਂ ਵੱਲੋਂ ਸੰਨ੍ਹ ਲਗਾ ਕੇ ਲੱਖਾਂ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਇਨਵਰਟਰ ਬੈਟਰੀ ਸਮੇਤ ਹੋਰ ਕਈ ਕੀਮਤੀ ਸਮਾਨ ਚੋਰੀ ਕਰ ਲਿਆ। ਘਰ ਦੀ ਹਾਲਤ ਵੇਖ ਕੇ ਸਾਫ਼ ਜ਼ਾਹਰ ਹੈ ਕਿ ਚੋਰਾਂ ਨੇ ਇਸ ਵਾਰਦਾਤ ਨੂੰ ਤਸੱਲੀ ਨਾਲ ਅੰਜਾਮ ਦਿੱਤਾ ਹੈ ਅਤੇ ਹਰ ਕਮਰੇ, ਘਰ ਦੀ ਇੱਕ ਇੱਕ ਅਲਮਾਰੀ ਅਤੇ ਬੈੱਡ ਬਾਕਸ ਤੱਕ ਤਸੱਲੀ ਨਾਲ ਖੰਗਾਲੇ ਗਏ ਹਨ। ਚੋਰਾਂ ਵੱਲੋਂ ਘਰ ਦੀਆਂ ਟੂਟੀਆਂ ਤੱਕ ਵੀ ਨਹੀਂ ਛੱਡੀਆਂ ਗਈਆਂ। ਇਹੋ ਨਹੀਂ, ਇਸੇ ਘਰ ਵਿੱਚ ਕਿਰਾਏ ਤੇ ਉੱਪਰੀ ਮੰਜ਼ਿਲ ਤੇ ਰਹਿ ਰਹੇ ਸ਼ਹਿਰ ਦੇ ਇੱਕ ਨਾਮੀ ਨਿੱਜੀ ਸਕੂਲ ਦੇ ਪ੍ਰਿੰਸੀਪਲ ਸੰਦੀਪ ਅਰੋੜਾ ਦੇ ਘਰ ਵੀ ਚੋਰਾਂ ਵੱਲੋਂ ਚੰਗੀ ਤਰ੍ਹਾਂ ਨਾਲ ਫਰੋਲਾ ਫਰਾਲੀ ਕੀਤੀ ਗਈ ਹੈ ਅਤੇ ਇਨਵਰਟਰ ਦੀ ਬੈਟਰੀ ਅਤੇ ਹੋਰ ਕੀਮਤੀ ਸਾਮਾਨ ਚੋਰੀ ਕਰਕੇ ਲੈ ਗਏ ਹਨ। ਇਸ ਸੰਬੰਧੀ ਜਦ ਪੀੜਿਤ ਪਰਿਵਾਰ ਵੱਲੋਂ ਪੁਲਿਸ ਨਾਲ ਸੰਪਰਕ ਸਥਾਪਿਤ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਦੂਜੇ ਪਾਸੇ ਮਾਮਲੇ ਦੇ ਜਾਂਚ ਅਧਿਕਾਰੀ ASI ਰਾਜ ਮਸੀਹ ਨੇ ਫੋਨ ਤੇ ਦੱਸਿਆ ਕਿ ਉਹਨਾਂ ਵੱਲੋਂ ਵਾਰਦਾਤ ਵਾਲੀ ਜਗ੍ਹਾ ਦਾ ਦੌਰਾ ਕੀਤਾ ਗਿਆ ਹੈ, ਪਰ ਫਿਲਹਾਲ ਪੀੜਤ ਦੇ ਰਿਸ਼ਤੇਦਾਰਾਂ ਵੱਲੋਂ ਚੋਰੀ ਹੋਏ ਸਮਾਨ ਦੀ ਲਿਸਟ ਨਹੀਂ ਦਿੱਤੀ ਗਈ ਹੈ। ਲਿਸਟ ਮਿਲਣ ਤੋਂ ਬਾਅਦ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ, ਪਰ ਇਹੋ ਗੱਲ ਉਹਨਾਂ ਨੇ ਕੈਮਰੇ ਦੇ ਸਾਹਮਣੇ ਕਹਿਣ ਤੋਂ ਇਨਕਾਰ ਕਰ ਦਿੱਤਾ। GBC UPDATE ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਾਲਾ ਸਾਹਿਬ ਜੀ ਦਾ ਘਰ ਆ, ਪ੍ਰੇਮ ਸਾਗਰ ਸ਼ਰਮਾ ਜੀ। ਉਹ ਇਸ ਟਾਈਮ AMERICA ਗਏ ਆਪਣੀ ਬੇਟੀ ਕੋਲ, ਕੋਈ 20-25 ਦਿਨ ਹੋ ਗਏ ਆ। ਉੱਪਰ ਇੱਕ ਕਿਰਾਏਦਾਰ ਹੈ ਸੀ ਪ੍ਰਿੰਸੀਪਲ, ਉਹ ਵੀ ਵੀਰਵਾਰ ਸ਼ਾਮ ਨੂੰ ਗਏ ਆ ਕਿਰਾਏ ਤੇ, ਤੇ ਸ਼ੁੱਕਰਵਾਰ ਰਾਤ ਦੀ ਇਹ ਸਾਰਾ ਹਾਦਸਾ ਹੋਇਆ। ਜੋ ਵੀ ਹੈਗਾ ਇੱਕ ਇੱਕ ਚੀਜ਼ ਧਲੋਫ ਕੇ ਲੈ ਕੇ ਗਏ ਆ ਜੀ। 3.5, 3.75 ਲੱਖ ਰੁਪਏ ਦਾ ਕੈਸ਼ ਇੱਥੇ ਸੀ, ਸੋਨੇ ਦਾ ਸਮਾਨ ਸੀ, ਰਿਟਾਇਰਮੈਂਟ ਦੇ ਹਾਰ ਸੀ, ਸਰਵਿਸ ਕਰਦੇ ਸੀ, ਐਕਸੀਡੈਂਟ ਰਿਟਾਇਰ ਸੀ, ਕਿ 5-6 ਮਹੀਨੇ ਹੋਏ ਆ ਤੇ ਸਾਰਾ ਹੀ ਸਮਾਨ ਉੱਦਾਂ ਹੀ ਪਿਆ ਦਾ ਸੀ। ਆਪ ਚਲੋ ਬੇਟੀ ਦੀ ਮੈਰਿਜ ਹੋਈ ਦੀ, AMERICA ਗਏ ਆ, ਉਹਦੇ ਕਰਕੇ ਕਹਿੰਦੇ ਵੀ ਚਲੋ ਰਹਿਣ ਦਿੰਦੇ, ਬਾਅਦ ਚ ਵੇਖਾਂਗੇ। ਉਹ ਟੈਚੀ ਵੀ ਤੋੜਤਾ, ਟੂਟੀਆਂ ਵੀ ਲਾਹ ਕੇ ਲੈ ਗਿਆ, ਇੱਕ ਇੱਕ ਚੀਜ਼ ਆਉਂ ਧਲੋਫੀ ਆ। ਇੱਥੋਂ ਤੱਕ ਕਿ ਪੁਰਾਣੀ ਪੇਟੀ ਜਿਹੜੀ ਉਹਨਾਂ ਦੀ ਮੰਮੀ ਦੇ ਟਾਈਮ ਦੀ ਸੀ, ਲੋਹੇ ਦੀ ਪੇਟੀ, ਉਹ ਵੀ ਤੋੜ ਕੇ ਇੱਕ ਇੱਕ ਚੀਜ਼ ਚੈੱਕ ਕਰਕੇ ਚੰਗੀਆਂ ਚੀਜ਼ਾਂ ਲੈ ਕੇ ਕੱਢ ਕੇ ਸਭ। ਕੈਸ਼ ਜਿਹੜਾ ਹੈਗਾ ਮੈਕਸੀਮਮ 3.5, 4 ਲੱਖ ਦੇ ਕਰੀਬ, ਹਾਰ ਦੇ ਪਾਵਾਂਗੇ ਤੇ 5 ਲੱਖ ਤੱਕ ਪਹੁੰਚ ਜਾਣਾ। ਬਾਕੀ ਸੋਨੇ ਦਾ ਸਮਾਨ ਆ।
ਟੋਟਲ ਸਮਾਨ ਕਿੰਨਾ ਚੋਰੀ ਹੋ ਸਕਦਾ?
ਸੋਨਾ ਦਾ ਸਮਾਨ ਪਰਚੀ ਬਣਾ ਲਈ ਅਸੀਂ, ਜਿਹੜਾ ਜਿਹੜਾ ਗਾਇਬ ਹੋਇਆ ਵਾ।
ਮਿਨੀਮਮ 8 ਤੋਂ 9 ਲੱਖ ਰੁਪਏ।
ਮਿਨੀਮਮ 8 ਤੋਂ 9 ਲੱਖ।
8 ਤੋਂ 9 ਲੱਖ ਲੱਗ ਲੱਗ।
ਹਾਂ, ਸੋਨਾ ਹੀ ਸੋਨਾ।
ਕੀ ਲੱਗਦਾ ਕਿੰਨੇ ਕੁ ਦੇਰ ਰਹੇ ਹੋਣਗੇ, ਕਿੰਨੀ ਦੇਰ ਚੋਰੀ?
ਜਿੱਥੋਂ ਤੱਕ ਜਿਸ ਤਰ੍ਹਾਂ ਦੇ ਦੇਖਿਓ ਤੁਸੀਂ ਹਾਲਾਤ ਵੇਖੇ, ਸਾਨੂੰ ਲੱਗਦਾ ਵੀ ਇਹ 2 ਦਿਨ ਰਾਤ ਇੱਥੇ ਹੀ ਰਹੇ ਆ, 2 ਦਿਨ ਰਾਤ ਦਿਨ। ਉਸ ਹਿਸਾਬ ਨਾਲ ਸਿੰਘ ਹਾਂਜੀ, ਬੈਟਰੀ ਤੱਕ ਲੈ ਗਏ, ਇਨਵਰਟਰ ਤੱਕ ਲੈ ਗਏ, ਟੂਟੀਆਂ ਲਾਹ ਕੇ ਲੈ ਗਏ ਆ।
ਸਮਾਨ ਵੀ ਖੜੇ ਹੋਏ।
ਇਨਵਰਟਰ ਦੀਆਂ ਬੈਟਰੀਆਂ ਲਾਹ ਕੇ ਲੈ ਗਏ, ਇਨਵਰਟਰ ਛੱਡ ਗਏ ਆ, ਬੈਟਰੀਆਂ।
ਬੈਟਰੀ ਲੈ ਗਏ ਆ।
ਦੋ ਬੈਟਰੀਆਂ, ਇੱਕ ਉੱਪਰੋਂ ਇੱਕ ਥੱਲੋਂ।
ਹਾਂਜੀ।
ਸ਼ਹਿਰ ਦੀ ਐਡੀ ਵੱਡੀ ਕਲੋਨੀ ਹੋਏ, ਉੱਥੇ ਚੌਂਕੀਦਾਰ ਕੋਈ ਨਾ ਰੱਖਿਆ ਹੋਏ।
ਨਾਲ ਹੀ ਇੰਸਪੈਕਟਰ ਸੀਮਾ ਦੀਦੀ ਦੀ ਕੋਠੀ, ਨਾਲ ਹੀ ਇੰਸਪੈਕਟਰ ਦੀਦੀ, ਸੀਮਾ ਦੀਦੀ ਉਹ ਵੀ ਲਾਗੇ ਆ।
ਕੋਠੀ ਲੱਗੇ ਆ। ਮੁਲਾਜ਼ਮ ਦੀ ਕੋਈ ਇੱਥੇ
ਲਿਖਾਈ ਹੈ?
ਕੰਪਲੇਂਟ ਲਿਖਾਈ ਸੀ, ਲੇਕਿਨ ਰਾਤੀ ਪੁਲਿਸ ਵਾਲਾ ਆਇਆ, ਉਦੋਂ ਲਾਈਟ ਨਹੀਂ ਹੈਗੀ। 8:30, 8:45 ਇਹਨਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਆ, ਮੈਂ ਨੱਠਾ ਆਇਆ ਵਾਂ, ਮੈਂ ਇਹਨਾਂ ਦਾ ਜਵਾਈ ਆ, ਮੈਂ ਆਇਆ ਵਾਂ। ਅਸੀਂ ਇਨਫੋਰਮੇਸ਼ਨ ਦਿੱਤੀ, ਰਾਜ ਮਿਸੀ ਆਇਆ, ਨਾਲ ਇੱਕ ਹੋਰ ਆਇਆ ਵਾ, 15-20 ਮਿੰਟ ਰੁਕੇ ਆ, ਕਹਿੰਦੇ ਅਸੀਂ ਸਵੇਰੇ ਆ ਕੇ ਤੁਹਾਨੂੰ ਪੁੱਛਾਂਗੇ। ਲੇਕਿਨ ਅਸੀਂ ਹੁਣ ਉਹਨਾਂ ਨੂੰ ਫੋਨ ਮਾਰਦੇ ਪਏ ਆ, ਉਹ ਨਹੀਂ ਜੀ, ਤੁਸੀਂ ਆਪਣਾ ਸਮਾਨ ਲੈ ਕੇ ਸਾਡੇ ਕੋਲ ਥਾਣੇ ਆ ਕੇ ਪਰਚਾ ਦਵੋ ਜੀ। ਬੰਦਾ ਪੁੱਛੇ, ਤੁਸੀਂ ਪਹਿਲਾਂ ਆ ਕੇ ਪਹਿਲਾਂ ਪੂਰਾ ਹਾਦਸਾ ਤੇ ਵੇਖੋ, ਵਾਪਰਿਆ ਤੇ ਦੇਖੋ ਕੀ ਹੋਇਆ ਵਾ। ਕਦੀ ਕੰਪਲੇਂਟ ਲਿਖਾਈ ਹੈ? ਜੇ ਕਦੇ ਝੂਠੀ ਹੈ ਤਾਂ ਕਿੱਦਾਂ ਕਹਿ ਦਈਏ ਅਸੀਂ? ਤੁਸੀਂ ਆਪਣੀ ਆ ਕੇ ਫੋਟੋਆਂ ਤੇ ਲਵੋ ਆ ਕੇ ਪਹਿਲਾਂ ਵੀ ਠੀਕ ਆ ਵੀ ਐਸੇ ਘਰ 'ਚ ਵਾਕਈ ਚੋਰੀ ਹੋਈ ਆ। ਕੱਲ ਨੂੰ ਕੋਈ ਝੂਠੀ ਕਹਦੇ ਤਾਂ ਫੇਰ ਕੀ ਲੈਣਾ? ਇਸ ਕਰਕੇ ਪੁਲਿਸ ਬੜੀ ਨਿਕੰਮੀ ਕਰ ਰਿਹਾ ਕੰਮ ਜੀ।
ਇਹ ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੇ ਨੇ?
ਇਹ ਪਹਿਲਾਂ ਹੈਗੇ ਸੀ ਇਰੀਗੇਸ਼ਨ 'ਚ।
ਪਹਿਲੇ AIR FORCE retire ਹੋਏ ਨੇ।
ਹਾਂਜੀ।
AIR FORCE?
AIR force ਚੋਂ, ਆਰਮੀ ਚੋਂ।
AIR FORCE ਚੋਂ ਰਿਟਾਇਰ ਆ ਕੇ ਦੁਬਾਰਾ
ਰਿਟਾਇਰ ਆ ਕੇ ਫਿਰ ਦੁਬਾਰਾ
ਹਾਂਜੀ।
ਇਰੀਗੇਸ਼ਨ ਚ।
ਹਾਂ, ਉੱਥੇ ਐਕਸੀਅਨ ਰਿਟਾਇਰ ਹੋਏ।
ਇਰੀਗੇਸ਼ਨ ਮਹਿਕਮੇ ਚੋਂ।
ਕਿੱਦਾਂ ਭਾਰਾ ਸਮਾਨ ਗਿਆ, ਲੱਗਦਾ ਕਿ ਕੋਈ ਵਹੀਕਲ ਲੈ ਕੇ ਆਏ ਹੋਣਗੇ।
ਐਕਸੀਅਨ ਰਿਟਾਇਰ। ਸ਼ਾਇਦ ਵਹੀਕਲ ਤੋਂ ਬਗੈਰ ਉਹ ਤਾਂ ਸਾਈਕਲ ਤੇ, ਮੋਟਰਸਾਈਕਲ ਤੇ ਵੀ ਨਹੀਂ ਜਾ ਸਕਦਾ।
ਸਰ, ਦੋ ਸਿਲੰਡਰ ਨੇ, ਐਲਈਡੀਆਂ ਨੇ,
ਦੋ ਸਿਲੰਡਰ, ਐਲਈਡੀ।
ਟੈਪਸ ਨੇ, ਮਤਲਬ ਤਿੰਨ ਬਾਥਰੂਮਾਂ ਦੀਆਂ ਟੈਪ।